ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡੇ? ਹੋਪ ਸੋ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਆਪਣੀ ਜ਼ਿੰਦਗੀ 'ਚ ਖੁਸ਼ ਰਹੋ। ਰੱਬ ਤੁਹਾਨੂੰ ਸਾਰੀਆਂ ਤਰੱਕੀਆਂ ਬਖਸ਼ੇ। ਸੋ ਸਾਡੇ ਪੈ ਗਈ ਏ ਸਨੋ। ਵੇਖੋ, ਸਾਰਾ ਐਨ ਚਿੱਟਾ ਚਿੱਟਾ ਹੋਇਆ ਪਿਆ, ਤੁਹਾਨੂੰ ਦੂਰ ਤੱਕ ਦਿਖਦਾ ਹੋਣਾ। ਸਨੋ ਨਾ ਬਸ ਪੈਂਦੀ ਹੀ ਵਧੀਆ ਹੁੰਦੀ ਹੈ, ਜਦੋਂ ਇਹ ਪੈ ਕੇ ਹਟ ਜਾਂਦੀ ਹੈ, ਫਿਰ ਉਦੋਂ ਬਹੁਤ ਜ਼ਿਆਦਾ ਕੰਮ ਵਧਾ ਦਿੰਦੀ ਹੈ। ਇਹਨੂੰ ਕਲੀਨ ਕਰਨਾ ਬੜਾ ਮੁਸ਼ਕਿਲ ਹੈ। ਇਹ ਬਹੁਤ ਠੰਡੀ ਹਵਾ ਚੱਲਦੀ ਹੈ ਤੇ ਮੈਂ ਬਣਾ ਰਹੀ ਸੀ ਬ੍ਰੇਕਫਾਸਟ ਤੇ ਮੈਂ ਸੋਚਿਆ ਕਿ ਅੱਜ ਜਿਹੜੀ ਰੈਸਪੀ ਮੈਂ ਬਣਾ ਰਹੀ ਹਾਂ, ਤੁਹਾਡੇ ਨਾਲ ਵੀ ਸ਼ੇਅਰ ਕਰ ਦਿਆਂ। ਸੋ ਅੱਜ ਨਾ ਮੈਂ ਬਣਾ ਰਹੀ ਸੀ ਬ੍ਰੇਕਫਾਸਟ ਵਿੱਚ ਬਾਜਰੇ ਦੀ ਰੋਟੀ ਤੇ ਅੱਜ ਨਾ ਬਾਹਰ ਬਹੁਤ ਠੰਡ ਸੀ ਤੇ ਮੇਰਾ ਵੈਸੇ ਹੀ ਦਿਲ ਕਰ ਗਿਆ ਕਿ ਮੈਂ ਅੱਜ ਬਾਜਰੇ ਦੀ ਰੋਟੀ ਬਣਾ ਕੇ ਖਾਵਾਂ। ਸੋ ਹਰਿਆਣੇ ਵਿੱਚ ਜ਼ਿਆਦਾਤਰ ਨਾ ਬਾਜਰੇ ਦੀ ਹੀ ਰੋਟੀ ਖਾਈ ਜਾਂਦੀ ਹੈ। ਜਿਵੇਂ ਆਪਣੇ ਇੱਧਰ ਕੀ ਕਹਿੰਦੇ ਪੰਜਾਬ ਵਿੱਚ ਸਰਦੀਆਂ 'ਚ ਮੱਕੀ ਦੀ ਰੋਟੀ ਖਾਂਦੇ ਨੇ ਨਾ, ਉਵੇਂ ਉੱਧਰ ਬਾਜਰੇ ਦੀ ਰੋਟੀ ਖਾਈ ਜਾਂਦੀ ਹੈ। ਮੱਕੀ ਦਾ ਆਟਾ ਵਾਈ ਕਰਦਾ ਹੈ, ਹਨਾ, ਪਰ ਬਾਜਰੇ ਦਾ ਆਟਾ ਨਹੀਂ ਕਰਦਾ। ਬਾਜਰੇ ਦਾ ਆਟਾ ਗਰਮ ਹੁੰਦਾ, ਬਾਜਰਾ ਗਰਮ ਹੁੰਦਾ ਹੈ। ਸੋ ਸਰਦੀਆਂ 'ਚ ਨਾ ਕਿਸੇ ਨਾ ਕਿਸੇ ਫਾਰਮ ਵਿੱਚ ਬਾਜਰਾ ਤੁਸੀਂ ਜ਼ਰੂਰ ਖਾਇਆ ਕਰੋ। ਸੋ ਮੈਂ ਵੀ ਕਈ ਵਾਰੀ ਜਿਵੇਂ ਮਤਲਬ ਬਾਜਰੇ ਦੀ ਖਿਚੜੀ ਬਣਾ ਲੈਂਦੀ ਹਾਂ, ਬਾਜਰੇ ਵਾਲਾ ਦਲੀਆ ਬਣਾ ਲਿਆ ਜਾਂ ਬਾਜਰੇ ਦੀ ਰੋਟੀ ਬਣਾ ਲਈ, ਮੈਨੂੰ ਬੜੀ ਵਧੀਆ ਲੱਗਦੀ ਹੈ। ਸੋ ਇਹਦੇ ਲਈ ਨਾ ਹੁਣ ਆਪਾਂ ਸਵੇਰੇ ਬ੍ਰੇਕਫਾਸਟ ਬਣਾ ਰਹੇ ਸੀ ਤੇ ਉਹਦੇ ਲਈ ਮੈਂ ਨਾ ਲੈ ਲਿਆ ਸੀ ਬਾਜਰੇ ਦਾ ਆਟਾ, ਕਿਉਂਕਿ ਮੈਂ ਹੀ ਖਾਣੀ ਹੈ। ਤੇ ਨਾਲ ਹੀ ਮੈਂ ਇਹਦੇ ਵਿੱਚ ਲੈ ਲਈ ਸੀ ਬਰੋਕਲੀ, ਥੋੜਾ ਜਿਹਾ ਪਨੀਰ, ਗਾਜਰ ਤੇ ਧਨੀਆ ਤੇ ਸੀਜ਼ਨਿੰਗ ਵਿੱਚ ਮੈਂ ਲਿਆ ਸੀ ਨਮਕ, ਰੈੱਡ ਚਿੱਲੀ ਤੇ ਨਾਲ ਥੋੜਾ ਜਿਹਾ ਜੀਰਾ। ਤੇ ਇੱਧਰ ਮੈਂ ਆ ਦੇਖੋ ਪਾਣੀ ਨਾ ਬੋਇਲ ਕਰਨਾ ਰੱਖ ਦਿੱਤਾ ਹੈ। ਹਮੇਸ਼ਾ ਜਦੋਂ ਆਪਾਂ ਮੱਕੀ ਜਾਂ ਬਾਜਰੇ ਦੀ ਰੋਟੀ ਬਣਾਉਂਦੇ ਆ ਨਾ, ਤੁਸੀਂ ਪਾਣੀ ਐਵੇਂ ਬੋਇਲ ਕਰਕੇ ਉਹਦੇ ਵਿੱਚ ਆਟਾ ਗੁੰਨਿਆ ਕਰੋ ਤਾਂ ਤੁਹਾਡੀ ਰੋਟੀ ਬਹੁਤ ਸੋਹਣੀ ਬਣਦੀ ਹੈ, ਟੁੱਟਦੀ ਨਹੀਂ, ਕਿਉਂਕਿ ਇਹਨਾਂ ਆਟਿਆਂ ਵਿੱਚ ਨਾ ਗਲੂਟਨ ਨਹੀਂ ਹੁੰਦਾ, ਜਿਵੇਂ ਕਣਕ ਦੇ ਆਟੇ 'ਚ ਹੁੰਦਾ। ਤੇ ਉਹਦੇ ਕਰਕੇ ਨਾ ਫਿਰ ਰੋਟੀ ਜਦੋਂ ਆਪਾਂ ਠੰਡੇ ਪਾਣੀ ਨਾਲ ਆਟਾ ਗੁੰਨਦੇ ਆ ਨਾ ਤੇ ਰੋਟੀ ਟੁੱਟਦੀ ਹੈ। ਤੇ ਜੇ ਤੁਸੀਂ ਗਰਮ ਪਾਣੀ ਨਾਲ ਰੋਟੀ ਬਣਾਓਗੇ ਨਾ, ਫਿਰ ਤੁਹਾਡੀ ਰੋਟੀ ਕਦੀ ਨਹੀਂ ਟੁੱਟਣੀ। ਸੋ ਹੁਣ ਆਪਾਂ ਬਣਾਉਣੇ ਆ ਰੋਟੀ। ਮੈਂ ਆਹ ਲੈ ਲਿਆ ਮੇਰਾ ਸੁਪਰ ਅਪਲਾਇੰਸਿਸ, ਮੇਰਾ ਇਹ ਚੌਪਰ ਮੇਰਾ ਫੇਵਰੇਟ ਹੈ, ਇਹ ਮੇਰੀ ਕਿਚਨ ਦਾ ਅਪਲਾਇੰਸਿਸ। ਤੇ ਹੁਣ ਇਹਦੇ ਵਿੱਚ ਆਪਾਂ ਆਹ ਵਾਲੀਆਂ ਸਾਰੀਆਂ ਸਬਜ਼ੀਆਂ ਪਾ ਦੇਣੀਆਂ ਨੇ ਤੇ ਇਹਨੂੰ ਕਰ ਲੈਣਾ ਕ੍ਰਸ਼। ਇਹ ਮਤਲਬ ਐਵੇਂ ਇਹ ਇੱਕ ਤਾਂ ਬੜਾ ਕੰਪੈਕਟ ਜਿਹਾ, ਛੋਟਾ ਜਿਹਾ, ਮੇਰੇ ਕੋਲ ਵੱਡਾ ਵੀ ਹੈਗਾ, ਜਦੋਂ ਜ਼ਿਆਦਾ ਚੀਜ਼ ਬਣਾਉਣੀ ਹੁੰਦੀ ਹੈ ਫਿਰ ਮੈਂ ਵੱਡਾ ਯੂਜ਼ ਕਰਨੀ ਆ, ਪਰ ਇਹ ਮੈਨੂੰ ਬੜਾ ਵਧੀਆ ਲੱਗਦਾ, ਇਹ ਮੇਰਾ ਫੇਵਰੇਟ ਹੈ। ਸੋ ਹੁਣ ਆ ਦੇਖੋ, ਮੈਂ ਨਾ ਐਵੇਂ ਕਰਕੇ ਪਾ ਲਿਆ ਸੀ ਸਾਰਾ ਕੁਝ ਇਹਦੇ ਵਿੱਚ ਤੇ ਹੁਣ ਇਹਦੇ ਵਿੱਚ ਹੀ ਆਪਾਂ ਆਪਣੀ ਸੀਜ਼ਨਿੰਗ ਪਾ ਲਾਂਗੇ, ਕਿੰਨਾ ਆਪਾਂ ਨਮਕ ਮਿਰਚ ਪਾਉਣਾ, ਤੇ ਫਿਰ ਇਹਨੂੰ ਆਪਾਂ ਚੌਪ ਕਰ ਲਾਂਗੇ। ਇਹਦੇ 'ਚ ਨਾ ਆਪਾਂ ਸਾਰਾ ਆਪਣੀ ਸੀਜ਼ਨਿੰਗ ਪਾ ਲਈ ਹੈ ਤੇ ਹੁਣ ਆਪਾਂ ਇਹਨੂੰ ਔਨ ਕਰ ਦੇਵਾਂਗੇ ਤਾਂ ਕਿ ਆਪਣੀਆਂ ਜਿਹੜੀਆਂ ਸਾਰੀਆਂ ਸਬਜ਼ੀਆਂ ਨੇ ਨਾ, ਇਹ ਬਰੀਕ ਬਰੀਕ ਚੌਪ ਹੋ ਜਾਣ, ਤਾਂ ਕਿ ਆਪਾਂ ਜਦੋਂ ਰੋਟੀ ਬਣਾਈਏ ਉਦੋਂ ਇਹ ਨਾ ਤਾਂ ਰੋਟੀ ਟੁੱਟੇ ਤੇ ਨਾ ਹੀ ਇਹ ਸਬਜ਼ੀਆਂ ਰੋਟੀ ਚੋਂ ਬਾਹਰ ਨਿਕਲਣ।
ਦੇਖੋ ਮੇਰੇ ਨਾ, ਵੇਖੋ ਕਿੰਨੀਆਂ ਬਰੀਕ ਸਬਜ਼ੀਆਂ ਪੀਸੀਆਂ ਗਈਆਂ ਨੇ। ਐਵੇਂ ਆਪਾਂ ਨਾ ਤਾਂ ਹੱਥ ਨਾਲ ਚੌਪ ਕਰ ਸਕਨੇ ਆਂ ਤੇ ਨਾ ਹੀ ਆਪਾਂ ਗ੍ਰੇਟਰ ਨਾਲ ਗ੍ਰੇਟ ਕਰ ਸਕਨੇ ਆਂ। ਸੋ ਇਹਦਾ ਇਹ ਸੁੱਖ ਹੈ ਕਿ 1-2 ਮਿੰਟ ਹੀ ਲੱਗਦੇ ਆ ਬਸ, ਇਹਨੂੰ ਬਟਨ ਔਨ ਕਰੋ ਤੇ ਐਨ ਜਮਾ ਤੁਸੀਂ ਜਿਵੇਂ ਦੀ ਕਰਨੀ ਹੈ ਸਬਜ਼ੀ, ਥੋੜੀ ਮੋਟੀ ਕੱਟਣੀ ਹੈ ਜਾਂ ਥੋੜੀ ਬਰੀਕ ਕਰਨੀ ਹੈ, ਉਵੇਂ ਹੀ ਹੋ ਜਾਂਦੀ ਹੈ। ਹੁਣ ਇੱਧਰ ਆਪਣਾ ਪਾਣੀ ਦੇਖੋ ਬਿਲਕੁਲ ਬੋਇਲ ਹੋ ਗਿਆ ਤੇ ਆਪਾਂ ਗੈਸ ਬੰਦ ਕਰ ਦਿਆਂਗੇ। ਤੇ ਹੁਣ ਨਾ ਆਪਾਂ ਜਿਹੜਾ ਆਹ ਵਾਲਾ ਸਾਰਾ, ਆਹ ਵਾਲਾ ਮਿਕਸਚਰ ਹੈ ਨਾ, ਵੀ ਤੁਸੀਂ ਆਪ ਦੇ ਮਤਲਬ ਕਿ ਕੁਆਂਟੀਟੀ ਦੇ ਹਿਸਾਬ ਨਾਲ ਆਹ ਮਿਕਸਚਰ ਆਟੇ 'ਚ ਪਾ ਲਓ, ਜਿੰਨੀਆਂ ਤੁਸੀਂ ਰੋਟੀਆਂ ਪਕਾਉਣੀਆਂ। ਮੈਂ ਸਿਰਫ ਆਪਦੇ ਲਈ ਹੀ ਬਣਾਉਣੀ ਸੀ, ਤਾਂ ਮੈਂ ਥੋੜਾ ਜਿਹਾ ਹੀ ਬਣਾਇਆ ਨਾ। ਸਾਰੀਆਂ ਜਿਹੜੀਆਂ ਸਬਜ਼ੀਆਂ ਸੀਗੀਆਂ, ਉਹ ਇਸ ਆਟੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਈਆਂ ਨੇ। ਤੇ ਹੁਣ ਜਿਹੜਾ ਮੇਰਾ ਗ੍ਰਾਈਂਡਰ ਸੀਗਾ ਨਾ, ਇਹਦੇ 'ਚ ਵੀ ਮੈਂ ਥੋੜਾ ਜਿਹਾ ਪਾਣੀ ਪਾ ਲਿਆ ਸੀ ਤਾਂ ਕਿ ਜਿਹੜੀਆਂ ਸਬਜ਼ੀਆਂ ਨਾਲ ਲੱਗੀਆਂ ਹੋਈਆਂ ਨੇ ਨਾ, ਉਹ ਇਹਦੇ ਤੋਂ ਲਹਿ ਜਾਣ, ਹੈ ਨਾ। ਤੇ ਆਪਾਂ ਹੁਣ ਨਾ ਇੱਕੋ ਵਾਰੀ ਪਾਣੀ ਨਹੀਂ ਪਾਉਣਾ ਹੈਗਾ ਇਹਦੇ ਵਿੱਚ, ਕਿਉਂਕਿ ਪਾਣੀ ਬਹੁਤ ਗਰਮ ਹੈ। ਤੁਸੀਂ ਚਮਚ ਨਾਲ ਹੀ ਇਹਨੂੰ ਐਵੇਂ ਕਰਕੇ ਮਿਕਸ ਕਰਿਓ। ਆਪਾਂ ਇੱਕੋ ਵਾਰੀ ਪਾਣੀ ਨਹੀਂ ਪਾਉਣਾ, ਆਪਾਂ ਨਾ ਥੋੜਾ ਪਾਣੀ ਪਾਉਣਾ ਹੈ, ਤਾਂ ਕਿ ਬਸ ਜਿਹੜਾ ਇਹ ਆਟਾ ਹੈ ਨਾ, ਇਹ ਮਾੜਾ ਜਿਹਾ ਬਸ ਇੱਕ ਗਿੱਲਾ ਹੋ ਜੇ ਤੇ ਇੱਕ ਮਤਲਬ ਇਹਦੇ ਚ ਬਾਈਂਡ ਆ ਜਾਵੇ, ਬਸ that's it. ਇਸ ਤੋਂ ਜ਼ਿਆਦਾ ਆਪਾਂ ਕੁਛ ਨਹੀਂ ਕਰਨਾ ਹੈਗਾ। ਆਹ ਦੇਖੋ, ਮੇਰਾ ਨਾ ਹੁਣ ਇਹ ਬਿਲਕੁਲ ਐਨ ਜਮਾ, ਦੇਖੋ, ਉਹ ਹੋ ਗਿਆ, ਬਿਲਕੁਲ ਇਕੱਠਾ ਹੋ ਗਿਆ। ਇਹ ਸਭ ਤੋਂ ਸੌਖਾ ਹੈ ਆਪਣਾ ਵੀ ਮਤਲਬ ਮੱਕੀ ਦੀ ਜਾਂ ਬਾਜਰੇ ਦੀ ਰੋਟੀ ਪਕਾਉਣ ਦਾ। ਤੇ ਹੁਣ ਆਪਾਂ ਨਾ ਇਹਨੂੰ ਐਵੇਂ ਕਵਰ ਕਰਕੇ ਰੱਖ ਦੇਣਾ ਹੈ 5 ਕੁ ਮਿੰਟ ਲਈ, ਤਾਂ ਕਿ ਜਿਹੜੀ ਉਹ ਪਾਣੀ ਦੀ ਸਟੀਮ ਹੈ ਨਾ, ਉਹਦੇ ਨਾਲ ਇਹ ਮਤਲਬ ਨਰਮ ਹੋ ਜਾਏ ਜਮਾ ਆਟਾ। ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੀ ਰੋਟੀ ਬਣਾਵਾਂਗੇ। ਹੁਣ ਦੇਖੋ, ਆਪਣਾ ਨਾ ਜਿਹੜਾ ਆਟਾ ਸੀਗਾ, ਹੈ ਨਾ, ਹੁਣ ਉਹ 10 ਕੁ ਮਿੰਟ ਹੋ ਗਏ ਸੀ ਇਹਨੂੰ ਢੱਕੇ ਨੂੰ, ਤਾਂ ਕਿ ਉਹ ਜਿਹੜੀ ਸਟੀਮ ਸੀ ਨਾ, ਉਹ ਇਹਦੇ ਵਿੱਚ ਹੀ ਰਹੀ ਤੇ ਉਹਦੇ ਨਾਲ ਨਾ ਆਟਾ ਜਮਾ ਨਰਮ ਹੋ ਗਿਆ। ਹੁਣ ਨਾ ਆਪਾਂ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਮਲ ਲੈਣਾ ਤਾਂ ਕਿ ਇਹ ਬਿਲਕੁਲ ਐਨ ਸੌਫਟ ਸੌਫਟ ਡੋ ਬਣ ਜਾਵੇ ਤੇ ਸਾਰਾ ਆਟਾ ਇਕੱਠਾ ਹੋ ਜਾਵੇ। ਹੁਣ ਦੇਖੋ, ਆਪਣਾ ਨਾ ਆਟਾ ਬਿਲਕੁਲ ਡੋ, ਮਤਲਬ ਐਨ ਜਮਾ ਬਿਲਕੁਲ ਇੱਕ ਪੇੜੇ ਦੀ ਤਰ੍ਹਾਂ ਬਣ ਗਿਆ ਤੇ ਕਿਸੇ ਪਾਸੇ ਵੀ ਨਹੀਂ ਖਿੱਲਰਿਆ, ਹੈ ਨਾ। ਤੇ ਮੈਂ ਥੋੜਾ ਜਿਹਾ ਹੱਥ ਨੂੰ ਘਿਓ ਲਾ ਕੇ ਤੇ ਇਹਨੂੰ ਆਟੇ ਨੂੰ ਵੀ ਲਾ ਦਿੱਤਾ ਸੀਗਾ। ਤੇ ਇੱਕ ਹੋਰ, ਜਦੋਂ ਆਪਾਂ ਆਟਾ ਗੁੰਨਦੇ ਆ ਮੱਕੀ ਦਾ ਜਾਂ ਆਪਾਂ ਬਾਜਰੇ ਦਾ, ਤੇ ਇਹਨੂੰ ਚੰਗੀ ਤਰ੍ਹਾਂ ਮਲਿਆ ਕਰੋ, ਕਿਉਂਕਿ ਇੱਕ ਟਾਈਮ ਤੇ ਆ ਕੇ ਨਾ ਫਿਰ ਇਹ ਆਪੇ ਹੀ ਇੰਨਾ ਸਮੂਥ ਹੋ ਜਾਂਦਾ ਹੈ ਕਿ ਹੱਥ ਨੂੰ ਨਾ ਮਤਲਬ ਇਹਦਾ ਟੈਕਸਚਰ ਪਤਾ ਲੱਗਣ ਲੱਗ ਜਾਂਦਾ ਹੈ ਕਿ ਹੁਣ ਇਹ ਰੋਟੀ ਪਕਾਉਣ ਲਈ ਪਰਫੈਕਟ ਹੈ, ਹੈ ਨਾ। ਜਦੋਂ ਆਪਾਂ ਇਹਨੂੰ ਪ੍ਰੋਪਰ ਗੁੰਨਦੇ ਨਹੀਂ ਨਾ, ਮਤਲਬ ਆਪਾਂ ਛੇਤੀ ਛੇਤੀ ਕਰ ਲੈਂਦੇ ਆ, ਉਦੋਂ ਫਿਰ ਇਹਦੀ ਰੋਟੀ ਸੋਹਣੀ ਨਹੀਂ ਬਣਦੀ ਹੈਗੀ। ਸੋ ਮੇਕ ਸ਼ੋਰ ਕਿ ਇੱਕ ਤਾਂ ਆਟਾ ਗਰਮ ਪਾਣੀ ਨਾਲ ਗੁੰਨਣਾ ਤੇ ਇੱਕ ਇਹਨੂੰ ਚੰਗੀ ਤਰ੍ਹਾਂ ਮਲਣਾ ਹੈ, ਹੈ ਨਾ, ਰੋਟੀ ਫਿਰ ਬਹੁਤ ਸੋਹਣੀ ਬਣਦੀ ਹੈ। ਹੁਣ ਆਪਣਾ ਆਟਾ ਹੋ ਗਿਆ ਰੈਡੀ। ਦੇਖੋ, ਮੇਰਾ ਆਟਾ ਨਾ ਰੈਸਟ ਕਰ ਗਿਆ ਸੀ, ਮੈਂ ਘਿਓ ਲਾ ਕੇ ਰੱਖ ਦਿੱਤਾ ਸੀ ਤੇ ਆਟਾ ਬਿਲਕੁਲ ਰੈਸਟ ਕਰ ਗਿਆ ਸੀ। ਤੇ ਇੱਧਰ ਹੁਣ ਮੈਂ ਗੈਸ ਤੇ ਤਵਾ ਰੱਖ ਕੇ ਗੈਸ ਬਾਲ ਦਿੱਤੀ ਹੈ ਤੇ ਹੁਣ ਨਾ ਮੈਂ ਇਹਨੂੰ ਵੇਲ ਕੇ ਪਕਾਵਾਂਗੀ। ਮੋਸਟਲੀ ਲੋਕਾਂ ਤੋਂ ਨਾ ਵੇਲ ਕੇ, ਮਤਲਬ ਮੋਸਟਲੀ ਜਣਿਆਂ ਤੋਂ ਵੇਲ ਕੇ ਰੋਟੀ ਨਹੀਂ ਬਣਦੀ ਹੈਗੀ। ਉਹ ਹਮੇਸ਼ਾ ਮਤਲਬ ਕਿ ਕਿਉਂਕਿ ਇਹਦੇ ਵਿੱਚ ਗਲੂਟਨ ਨਹੀਂ ਹੁੰਦਾ ਤਾਂ ਸੋ ਇਹ ਵਿਲਦੀ ਨਹੀਂ ਹੈਗੀ ਰੋਟੀ। ਪਰ ਮੈਂ ਹਮੇਸ਼ਾ ਮੱਕੀ ਦੀ ਰੋਟੀ ਵੀ ਵੇਲ ਕੇ ਬਣਾਉਣੀ ਆ ਤੇ ਕੀ ਕਹਿੰਦੇ ਨੇ, ਬਾਜਰੇ ਦੀ ਵੀ। ਮੱਕੀ ਦੀ ਰੋਟੀ ਦੀ ਵੀਡੀਓ ਮੇਰੇ ਚੈਨਲ ਤੇ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਅੱਜ ਮੈਂ ਇਹ ਵੀ ਰੋਟੀ ਵੇਲ ਕੇ ਦਿਖਾਉਂਗੀ। ਤੇ ਹੁਣ ਮੈਂ ਰੋਟੀ ਵੇਲਣੀ ਆ ਤੇ ਉਸ ਤੋਂ ਬਾਅਦ ਤੁਹਾਨੂੰ ਵਿਖਾਨੀ ਆ। ਬੜੀ ਈਜ਼ੀ ਬਣ ਜਾਂਦੀ ਹੈ, ਬਸ ਮੈਥਡ ਇਹ ਵਾਲਾ ਅਪਲਾਈ ਕਰਿਆ ਕਰੋ, ਕਿਉਂਕਿ ਅੱਜ ਨਾ ਮੇਰੇ ਕੋਲ ਕੋਈ ਹੈਗਾ ਨਹੀਂ ਮੇਰਾ ਕੈਮਰਾ ਫੜਨ ਲਈ, ਸੋ ਮੈਨੂੰ ਖੁਦ ਹੀ ਸਾਰਾ ਕੁਝ ਕਰਨਾ ਪੈ ਰਿਹਾ ਹੈ। ਤੇ ਇਸ ਲਈ ਮੈਂ ਤੁਹਾਨੂੰ ਵੇਲਦੇ ਹੋਏ ਨਹੀਂ ਰੋਟੀ ਵਿਖਾ ਸਕਦੀ, ਪਰ ਵੇਲ ਕੇ ਜ਼ਰੂਰ ਵਿਖਾਵਾਂਗੀ ਕਿ ਕਿਵੇਂ, ਮਤਲਬ ਕਿਵੇਂ ਦੀ ਬਣੀ ਹੈ ਇਹ। ਆਹ ਦੇਖੋ, ਮੇਰੀ ਰੋਟੀ ਵੇਖੋ ਕਿੰਨੀ ਸੋਹਣੀ ਵਿਲ ਗਈ ਹੈ, ਕਿਸੇ ਪਾਸੋਂ ਵੀ ਕੋਈ ਕੰਡਾ ਇਹਦਾ ਟੁੱਟਿਆ ਨਹੀਂ ਹੈਗਾ, ਐਨ ਬਿਲਕੁਲ ਪਰਫੈਕਟ ਵਿਲੀ ਹੈ। ਸੋ ਤੁਸੀਂ ਵੀ ਟਰਾਈ ਜ਼ਰੂਰ ਕਰਿਆ ਕਰੋ ਵੀ ਮਤਲਬ ਇਹਦੇ ਚ ਦੋ ਹੀ ਟ੍ਰਿਕ ਨੇ ਬਸ, ਇੱਕ ਤਾਂ ਆਟਾ ਤੁਸੀਂ ਗਰਮ ਪਾਣੀ ਨਾਲ ਗੁੰਨਣਾ ਤੇ ਇੱਕ ਇਹਨੂੰ ਨਾ ਮਲਣਾ ਪੂਰਾ ਹੈ। ਇਹਨੂੰ ਜਦੋਂ ਆਪਾਂ ਮਲਦੇ ਆ ਨਾ ਆਟਾ, ਫਿਰ ਇਹਦੇ ਚ ਨੈਚੁਰਲ ਫਾਰਮ ਚ ਥੋੜਾ ਜਿਹਾ ਇਹਦੇ ਚ ਸਟ੍ਰੈਚ ਵਾਲਾ ਪਾਰਟ ਜਿਹੜਾ ਹੁੰਦਾ ਨਾ, ਜਿਹਦੇ ਨਾਲ ਰੋਟੀ ਸਟ੍ਰੈਚ ਹੁੰਦੀ ਹੈ, ਉਹ ਆਪੇ ਡਿਵੈਲਪ ਹੋ ਜਾਂਦਾ ਜਦੋਂ ਆਪਾਂ ਇਹਨੂੰ ਗੁੰਨੀ ਜਾਂਦੇ ਹਾਂ, ਜਦੋਂ ਆਪਾਂ ਇਹਨੂੰ ਮਲੀ ਜਾਂਦੇ ਹਾਂ, ਹੈ ਨਾ। ਸੋ ਹੁਣ ਦੇਖੋ ਮੇਰੀ ਰੋਟੀ ਕਿੰਨੀ ਵਧੀਆ ਬਣੀ ਹੈ, ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਸੌਖਾ ਹੋ ਜਾਂਦਾ ਰੋਟੀ ਐਵੇਂ ਬਣਾਉਣਾ। ਜਿਵੇਂ ਆਪਾਂ ਨੂੰ, ਮਤਲਬ ਮੈਨੂੰ ਹੱਥ ਤੇ ਰੋਟੀ ਪਕਾਉਣੀ ਮਤਲਬ ਇੰਨੀ ਨਹੀਂ ਆਉਂਦੀ ਹੈਗੀ, ਕਈ ਵਾਰੀ ਨਹੀਂ ਸਹੀ ਬਣਦੀ ਹੈਗੀ। ਸੋ ਇਹ ਵੇ ਮੈਨੂੰ ਬੜਾ ਵਧੀਆ ਲੱਗਦਾ ਹੈ, ਇਹਦੇ ਨਾਲ ਮੈਂ ਹਮੇਸ਼ਾ ਐਵੇਂ ਹੀ ਰੋਟੀ ਬਣਾਉਣੀ ਆ। ਸੋ ਹੁਣ ਆਪਣਾ ਇੱਧਰ ਤਵਾ ਗਰਮ ਹੋ ਗਿਆ ਤੇ ਆਪਾਂ ਇਹਨੂੰ ਚੁੱਕ ਕੇ ਪਾਉਂਦੇ ਆ ਤਵੇ ਉੱਪਰ। ਆਪਾਂ ਨਾ ਰੋਟੀ ਦੀ ਸਾਈਡ ਚੇਂਜ ਕਰ ਦਿੱਤੀ ਹੈ ਤੇ ਦੇਖੋ ਕਿੰਨੀ ਵਧੀਆ ਰੋਟੀ ਬਣੀ ਹੈ ਆਪਣੀ। ਸੋ ਹੁਣ ਉੱਤੇ ਆਪਾਂ ਥੋੜਾ ਜਿਹਾ ਲਾ ਲੈਣਾ ਘਿਓ। ਤੁਸੀਂ ਮਤਲਬ ਆਪਦੀ ਮਰਜ਼ੀ ਨਾਲ ਜੋ ਵੀ ਉੱਪਰ ਲਾ ਸਕਦੇ ਹੋ, ਮੱਖਣੀ ਜਾਂ ਘਿਓ, ਜੋ ਵੀ ਤੁਹਾਨੂੰ ਚੰਗਾ ਲੱਗਦਾ। ਮੈਂ ਥੋੜਾ ਜਿਹਾ ਉੱਪਰ ਘਿਓ ਜ਼ਰੂਰ ਲਾਉਣੀ ਆ ਕਿਉਂਕਿ ਉਹ ਡਰਾਈ ਹੁੰਦੀ ਹੈ ਨਾ, ਕੀ ਕਹਿੰਦੇ ਨੇ, ਬਾਜਰਾ ਖੁਸ਼ਕ ਹੁੰਦਾ ਤਾਂ ਇਹਦੀ ਰੋਟੀ ਬੜੀ ਡਰਾਈ ਬਣਦੀ ਹੈ। ਸੋ ਮੈਂ ਥੋੜਾ ਜਿਹਾ ਘਿਓ ਜ਼ਰੂਰ ਲਾਉਣੀ ਆ ਤਾਂ ਕਿ ਇਹ ਖਾਣ ਵਿੱਚ ਹੋਰ ਵੀ ਸਵਾਦ ਲੱਗੇ। ਸੋ ਤੁਸੀਂ ਵੀ ਬਣਾਓ ਤੇ ਜ਼ਰੂਰ ਟਰਾਈ ਕਰੋ। ਤੇ ਆਪਣੇ ਦੇਖੋ ਬਾਜਰੇ ਦੇ ਪਰੌਂਠੇ ਬਣ ਕੇ ਹੋ ਗਏ ਆ ਰੈਡੀ, ਹੈ ਨਾ। ਤੇ ਹੁਣ ਇਹਨੂੰ ਮਤਲਬ ਤੁਸੀਂ ਇਹਨੂੰ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ, ਦਹੀਂ ਨਾਲ ਖਾਓ, ਚਟਨੀ ਨਾਲ, ਅਚਾਰ ਨਾਲ, ਘਿਓ ਨਾਲ, ਮੱਖਣੀ ਨਾਲ, ਉਹ ਤੁਹਾਡੀ ਇੱਛਾ ਹੈ। ਮੈਂ ਇੱਥੇ ਨਾ ਥੋੜੀ ਜਿਹੀ ਮਤਲਬ ਬਟਰ ਨੂੰ ਗਰਮ ਕੀਤਾ ਸੀ ਤੇ ਆ ਮੇਰੇ ਕੋਲ ਨਾ ਲਸਣ ਤੇ ਲਾਲ ਮਿਰਚਾਂ ਦੀ ਚਟਨੀ ਸੀ। ਸੋ ਹੁਣ ਮੈਂ ਖਾਊਂਗੀ ਚਟਨੀ ਨਾਲ। ਤੇ ਉੱਧਰ ਮੇਰੀ ਦੇਖੋ ਚਾਹ ਬਣ ਰਹੀ ਹੈ। ਤੇ ਮੈਂ ਦਹੀਂ ਨਹੀਂ ਖਾ ਸਕਦੀ ਕਿਉਂਕਿ ਮੈਨੂੰ ਦਹੀਂ ਤੋਂ ਐਲਰਜੀ ਹੋ ਜਾਂਦੀ ਹੈ ਮੇਰੇ ਗਲੇ ਦੇ ਵਿੱਚ ਨਾ, ਸੋ ਦਹੀਂ ਮੈਂ ਬਹੁਤ ਘੱਟ ਖਾਂਦੀ ਹਾਂ। ਸੋ ਮੇਰੇ ਕੋਲ ਗ੍ਰੀਨ ਚਟਨੀ ਵੀ ਸੀ ਤੇ ਲਸਣ ਵਾਲੀ ਵੀ ਸੀ, ਇਹਨਾਂ ਦੋਨਾਂ ਨੂੰ ਮੈਂ ਮਿਕਸ ਕਰ ਲਿਆ ਬਟਰ ਦੇ ਵਿੱਚ। ਤੇ ਤੁਸੀਂ ਵੀ ਨਾ ਚਟਨੀ ਨੂੰ ਕਦੀ ਐਵੇਂ ਬਟਰ ਦੇ ਵਿੱਚ ਮਿਕਸ ਕਰਕੇ ਖਾ ਕੇ ਦੇਖਿਓ, ਕਿੰਨਾ ਵਧੀਆ ਲੱਗਦਾ ਹੈ, ਕਿੰਨੀ ਵਧੀਆ ਮਤਲਬ ਕਿ ਇਹਦਾ ਟੇਸਟ ਹੁੰਦਾ ਹੈ। ਸੋ ਹੁਣ ਇੱਧਰ ਮੇਰੀ ਚਾਹ ਬਣ ਗਈ ਹੈ ਤੇ ਇੱਧਰ ਮੇਰੀ ਚਟਨੀ ਤੇ ਮੱਖਣੀ ਵੀ ਗਰਮ ਹੋ ਗਈ ਹੈ ਤੇ ਇੱਥੇ ਮੇਰੀ ਪਲੇਟ 'ਚ ਪਏ ਮੇਰੇ ਪਰੌਂਠੇ, ਰੋਟੀਆਂ, ਜੋ ਵੀ ਤੁਸੀਂ ਇਹਨੂੰ ਕਹਿ ਸਕਦੇ ਹੋ, ਹੈ ਨਾ। ਤੇ ਹੁਣ ਆਪਾਂ ਕਰਨੇ ਆ ਇੰਜੋਏ। ਮੇਰਾ ਤਾਂ ਬ੍ਰੇਕਫਾਸਟ ਬਣ ਕੇ ਹੋ ਗਿਆ ਰੈਡੀ, ਤੇ ਤੁਸੀਂ ਵੀ ਜਰੂਰ ਬਣਾਓ ਤੇ ਜਰੂਰ ਟਰਾਈ ਕਰੋ ਕਿ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ। ਤੇ ਬਾਹਰ ਦੇਖੋ, ਸਨੋ ਹੀ ਸਨੋ ਹੈ ਸਾਰਿਆਂ ਪਾਸੇ। ਦੂਰੋਂ ਤਾਂ ਬਹੁਤ ਸੋਹਣੀ ਲੱਗਦੀ ਹੈ, ਪਰ ਕਲੀਨ ਕਰਨੀ ਬਹੁਤ ਮੁਸ਼ਕਿਲ ਹੈ। ਸੋ ਤੁਸੀਂ ਵੀ ਬਣਾਓ ਤੇ ਜਰੂਰ ਟਰਾਈ ਕਰੋ। ਤੇ ਇੱਥੇ ਮੇਰੀ ਚਾਹ ਵੀ ਬਣ ਗਈ ਹੈ। ਦੇਖੋ, ਮੈਨੂੰ ਇਹ ਮੇਰਾ ਕੱਪ ਬਹੁਤ ਵਧੀਆ ਲੱਗਦਾ ਹੈ। ਇਹਦੇ ਤੇ ਲਿਖਿਆ ਹੋਇਆ, "Life is a daring adventure." So life ਹਰ ਦਿਨ ਆਪਾਂ ਨੂੰ ਨਵਾਂ ਲੈਸਨ ਦੇ ਕੇ ਜਾਂਦੀ ਹੈ। ਸੋ ਡੀਮੋਟੀਵੇਟ ਨਹੀਂ ਹੋਣਾ ਚਾਹੀਦਾ, ਸਿੱਖਣਾ ਚਾਹੀਦਾ ਹੈ। ਸੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਤੇ ਤੁਸੀਂ ਵੀ ਮੈਨੂੰ ਜਰੂਰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਬਣੀ।